ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਾਨਕਮਤਾ ਸਾਹਿਬ ਪਹੁੰਚੇ ਹਾਂ ਔਰ ਇੱਥੇ ਅੱਜ ਕਾਰ ਸੇਵਾ ਦਾ ਸ਼ੁਭ ਆਰੰਭ ਹੋਣ ਜਾ ਰਿਹਾ ਵਾ। ਸਾਡੇ ਜਿਹੜੇ ਇੱਥੋਂ ਦੇ ਮੁਲਾਜ਼ਮ ਨੇ, ਉਹਨਾਂ ਦੇ ਜਿਹੜੇ ਰਿਹਾਇਸ਼ੀ ਕੁਆਟਰ ਬਣਨੇ ਨੇ, ਉਹਦਾ ਸ਼ੁਭ ਆਰੰਭ ਹੋਣ ਜਾ ਰਿਹਾ ਵਾ। ਇੱਥੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਕਾਰ ਸੇਵਾ ਸ਼ੁਰੂ ਕੀਤੀ ਜਾ ਰਹੀ ਆ। ਇੱਥੇ ਸੰਗਤਾਂ ਪਹੁੰਚੀਆਂ ਹੋਈਆਂ ਨੇ ਦੂਰ ਦੂਰ ਤੋਂ। ਇਹਨਾਂ ਦੇ ਜਾਣਦੇ ਆ ਵੀ ਇਹਨਾਂ ਦੇ ਵਿਚਾਰ ਕੀ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਜੀਤ ਸਿੰਘ ਭਗੌੜਾ ਜੀ ਪਟਿਆਲੇ ਤੋਂ, ਮੈਂ ਪ੍ਰਚਾਰ ਸਕੱਤਰ ਭਾਰਤੀ ਕਿਸਾਨ ਯੂਨੀਅਨ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਇੱਥੇ ਗੁਰਦੁਆਰਾ ਨਾਨਕਮਤਾ ਸਾਹਿਬ ਤੇ ਬਹੁਤ ਵਾਰੀ ਆਉਣ ਦਾ, ਦਰਸ਼ਨ ਮੇਲੇ ਕਰਨ ਦਾ ਮੌਕਾ ਮਿਲਿਆ, ਪਰ ਅੱਜ ਅਸੀਂ ਇੱਥੇ ਆ ਕੇ ਇਹ ਖੁਸ਼ੀ ਪ੍ਰਾਪਤ ਹੋਈ ਕਿ ਜੋ ਸਾਡੇ ਰਾਗੀ ਢਾਡੀ ਮਹਾਂਪੁਰਸ਼ ਨੇ, ਉਹਨਾਂ ਵਾਸਤੇ ਸੰਪਰਦਾਇ ਕਾਰ ਸੇਵਾ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਵੱਲੋਂ, ਉਹਨਾਂ ਦੇ ਮੁਖੀ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲੇ, ਉਹ ਸਪੈਸ਼ਲ ਤੌਰ ਤੇ ਆਏ ਨੇ। ਉਹਨਾਂ ਨੇ ਇੱਥੇ ਡਿਊਟੀਆਂ ਲਾਈਆਂ ਨੇ, ਕਿਉਂਕਿ ਇਹਨਾਂ ਵਾਸਤੇ ਬਹੁਤ ਵਧੀਆ ਏਸੀ ਸਰਾਂ ਔਰ ਏਸੀ ਕਮਰੇ ਜਿਹੜੇ ਨੇ ਉਹ ਬਣ ਰਹੇ ਨੇ ਬਣਨ ਵਾਸਤੇ, ਕਿਉਂਕਿ ਉਹਨਾਂ ਦਾ ਰਹਿਣ ਦਾ ਬਸੇਰਾ ਜਿਹੜਾ ਵਧੀਆ ਬਣੇ ਤੇ ਜਿਹੜਾ ਸੰਗਤ ਦੀ ਆਵਾਜਾਈ ਜਿਹੜੀ ਹੈਗੀ ਹੈ ਉਹ ਵਧੀਆ ਬਣੇ। ਇਹ ਕਿਉਂਕਿ ਇਹ ਬਹੁਤ ਪਵਿੱਤਰ ਧਰਤੀ ਹੈ ਤੇ ਅਸੀਂ ਤਾਂ ਸਰਕਾਰ ਨੂੰ ਇਹ ਵੀ ਅਪੀਲ ਕਰਾਂਗੇ, ਸਰਕਾਰ ਵੀ ਇਹਦੇ ਵਿੱਚ ਕੋਈ ਮਦਦ ਕਰਕੇ, ਇਹ ਬੜੇ ਚਿਰ ਦੀ ਸਾਡੀ ਮੰਗ ਆ ਰਹੀ ਵੀ ਇਹ ਜਿਹੜਾ ਤੀਰਥ ਸਥਾਨ ਹੈ, ਇਹਨੂੰ ਰੇਲਵੇ ਲਾਈਨ ਨਾਲ ਵੀ ਜੁੜਨਾ ਚਾਹੀਦਾ, ਕਿਉਂਕਿ ਸੰਗਤ ਜਿਹੜੀ ਜਿਵੇਂ ਹਜੂਰ ਸਾਹਿਬ ਜਾਂ ਪਟਨਾ ਸਾਹਿਬ ਜਾਂਦੀ ਹੈ, ਉਹ ਰੇਲਵੇ ਲਾਈਨ ਦੇ ਜੁੜਨ ਨਾਲ ਬਹੁਤ ਵਧੀਆ ਉੱਥੇ ਸੰਗਤ ਪਹੁੰਚਦੀ ਹੈ। ਇਸ ਕਰਕੇ ਅਸੀਂ ਮੁੱਖ ਮੰਤਰੀ ਤੋਂ ਪਿਛਲੀ ਵਾਰ ਵੀ ਮੰਗ ਕੀਤੀ ਸੀ, ਆਪਣਾ ਪੁਸ਼ਕਰ ਸਿੰਘ ਧਾਮੀ ਤੋਂ ਉੱਤਰਾਖੰਡ ਵਾਲੇ ਤੇ, ਵੀ ਇਹ ਜਿਹੜਾ ਤੀਰਥ ਸਥਾਨ ਹੈ ਨਾ ਗੁਰੂ ਨਾਨਕਮਤਾ ਸਾਹਿਬ, ਇਹਨੂੰ ਰੇਲਵੇ ਲਾਈਨ ਦੇ ਨਾਲ ਜ਼ਰੂਰ ਜੋੜਿਆ ਜਾਵੇ। ਇੱਕ 12 ਕਿਲੋਮੀਟਰ ਦਾ ਸਾਰਾ ਸਫ਼ਰ ਹੈ ਲਾਈਨ, ਇਹਨੂੰ ਸਾਡੀ ਮੰਗ ਹੈ ਸਭ ਤੋਂ ਵੱਧ ਵੀ ਇਹ ਵੀ ਜੋੜਨਾ ਚਾਹੀਦਾ। ਤੇ ਆਹ ਬੜੀ ਖੁਸ਼ੀ ਦੀ ਗੱਲ ਜਿਹੜੀ ਹੈ, ਆਹ ਸਰਾਂ ਤੇ ਆਪਣਾ ਰਿਹਾਇਸ਼ੀ ਪਲਾਟ ਜਿਹੜੇ ਤਿਆਰ ਬਣ ਰਹੇ ਨੇ ਕੁਆਟਰ। ਤੇ ਬਾਕੀ ਇੱਕ ਮੈਂ ਬੇਨਤੀ ਕਰਾਂਗਾ ਵੀ ਜਿਹੜਾ ਆਹ ਇੱਧਰ ਜਿਹੜਾ ਸਾਰਾ ਕੁਝ ਹੈ ਨਾ, ਇਹ ਸਾਰਾ ਸਮਝੋ ਇੱਥੋਂ ਸਫਾਇਆ ਹੋ ਕੇ ਬਿਲਕੁਲ ਸਭ ਨਵੇਂ ਗੜੇ ਆਹ ਜਿਹੜੇ ਸਭ ਚਕੀਚਣਾ ਚਾਹੀਦਾ, ਕਿਉਂਕਿ ਇੱਧਰ ਆਹ ਵਿਖਾਓ ਸਾਰਾ ਜਿਹੜਾ ਆਹ, ਮਤਲਬ ਕਹਿਣ ਦਾ ਭਾਵ ਇੱਧਰ ਵਿਖਾਓ ਸਾਰਾ, ਸਾਰਾ ਸਿਸਟਮ ਜਿਹੜਾ ਹੈਗਾ ਇੱਥੋਂ ਸਾਫ਼ ਹੋ ਕੇ ਇੱਥੇ ਇੱਕ ਇਨ ਗੇਟ ਬਣਨਾ ਤੇ ਇੱਕ ਆਊਟ ਗੇਟ ਬਣਨਾ ਹੈਗਾ। ਇਹ ਨਵੀਂ ਸਰਾਂ ਇੱਥੇ ਬਣੇਗੀ। ਨਵੀਂ ਸਰਾਂ ਬਣ ਕੇ ਸੰਗਤਾਂ ਵਾਸਤੇ ਵੀ ਤੇ ਔਰ ਰਾਗੀ ਔਰ ਗ੍ਰੰਥੀ ਸਿੰਘਾਂ ਵਾਸਤੇ ਬਣੇਗੀ। ਇਹ ਬੜੀ ਖੁਸ਼ੀ ਦੀ ਗੱਲ ਹੈ। ਮੈਂ ਆਪਣੇ ਵੱਲੋਂ ਤੇ ਸਮੁੱਚੇ ਪੰਜਾਬ ਦੀ ਸੰਗਤ ਵੱਲੋਂ ਸੰਤ ਮਹਾਂਪੁਰਸ਼ਾਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਜਿਵੇਂ ਕਿ ਬਾਬੇ ਬੁੱਲ੍ਹੇ ਨੇ ਕਿਹਾ ਵਾ, ਇੱਟ ਖੜਕੇ ਦੁੱਪੜ ਵੱਜੇ, ਨਾਲੇ ਤਪੇ ਚੁੱਲ੍ਹਾ, ਇਹਨਾਂ ਗੱਲਾਂ ਵਿੱਚ ਸਹੁੰ ਰਾਜੀ ਤੇ ਨਾਲੇ ਰਾਜੀ ਬੁੱਲ੍ਹਾ। ਸਾਡੇ ਗੁਰੂ ਘਰਾਂ ਦੇ ਵਿੱਚ ਲੰਗਰ ਵੀ ਚੱਲਦੇ ਨੇ, ਬਾਣੀ ਦਾ ਪ੍ਰਵਾਹ ਵੀ 24 ਘੰਟੇ ਚੱਲਦਾ ਵਾ ਤੇ ਨਾਲ ਕਾਰ ਸੇਵਾ ਜਿਹੜੀ ਆ ਇਹ ਵੀ ਚੱਲਦੀ ਆ ਔਰ ਇਹੋ ਹੀ ਸਾਡੇ ਗੁਰੂ ਘਰਾਂ ਦੀ ਪਛਾਣ ਆ। ਤੇ ਸੰਗਤਾਂ ਜਿਹੜੀਆਂ ਨੇ ਹੁੰਮ ਹੁਮਾ ਕੇ ਅੱਜ ਪਹੁੰਚੀਆਂ ਨੇ ਇੱਥੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਕੀ ਕਹਿਣਾ ਚਾਹੁੰਦੇ ਹੋ ਜੀ, ਆਹ ਜਿਹੜੀ ਕਾਰ ਸੇਵਾ ਸ਼ੁਰੂ ਹੋਣ ਜਾ ਰਹੀ ਹੈ ਅੱਜ ਜੀ?
ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੀਆਂ ਉਦਾਸੀਆਂ ਦੇ ਦੌਰਾਨ ਆਏ। ਇਹ ਗੋਰਖ ਮਤੇ ਤੋਂ ਨਾਨਕ ਮਤਾ ਸਾਹਿਬ ਬਣਿਆ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਭਾਈ ਮਰਦਾਨਾ ਜੀ ਰਹੇ ਨੇ। 47 ਸਾਲ ਉਹਨਾਂ ਨੇ ਗੁਰੂ ਨਾਨਕ ਸਾਹਿਬ ਨਾਲ ਰਹਿ ਕੇ ਕੀਰਤਨ ਕੀਤਾ ਹੈ। ਗੁਰੂ ਸਾਹਿਬ ਨੇ ਜਦੋਂ ਕਰਤਾਰਪੁਰ ਨਗਰ ਵਸਾਇਆ ਨਾ, ਤੇ ਭਾਈ ਮਰਦਾਨੇ ਦੀ ਰਿਹਾਇਸ਼ ਦਾ ਉਚੇਚਾ ਪ੍ਰਬੰਧ ਕੀਤਾ ਹੈ। ਸੋ ਸਾਨੂੰ ਸਿੱਖ ਇਤਿਹਾਸ ਤੋਂ ਪ੍ਰੇਰਨਾ ਮਿਲਦੀ ਹੈ। ਅੱਜ ਬਾਬਾ ਹਰਬੰਸ ਸਿੰਘ ਜੀ ਤੋਂ ਵਰਸਾਏ ਹੋਏ ਬਾਬਾ ਬਚਨ ਸਿੰਘ ਜੀ ਨੇ ਕਾਰ ਸੇਵਾ ਸੰਪਰਦਾ ਨੇ ਇਹ ਉਪਰਾਲਾ ਕੀਤਾ। ਇਹ ਸ਼ਲਾਘਾਯੋਗ ਉਪਰਾਲਾ ਕਿ ਗੁਰੂ ਕੇ ਕੀਰਤਨੀਏ, ਗੁਰੂ ਕੇ ਪ੍ਰਚਾਰਕਾਂ ਵਾਸਤੇ ਸੋਹਣੀ ਰਿਹਾਇਸ਼ ਜਿਹੜਾ ਉਹ ਤਿਆਰ ਕਰਨ ਲੱਗੇ ਨੇ। ਸੋ ਮੈਂ ਤਾਂ ਵਧਾਈ ਦਿੰਦਾ ਸਮੂਹ ਕਾਰ ਸੇਵਾ ਵਾਲਿਆਂ ਨੂੰ ਕਿ ਉਹਨਾਂ ਨੇ ਗੁਰੂ ਕੇ ਕੀਰਤਨੀਆਂ ਵਾਸਤੇ ਇਹ ਉਪਰਾਲਾ ਕਰਨ ਜਾ ਰਹੇ ਨੇ ਔਰ ਸੰਗਤਾਂ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਆਪ ਜੀ ਸਹਿਯੋਗ ਬਖਸ਼ਿਸ਼ ਕਰੋ ਜੀ।
ਬੋਲੇ ਸੋ ਨਿਹਾਲ।
ਆਪ ਜੀ ਭਾਈ ਸਾਹਿਬ।
ਅਵਤਾਰ ਸਿੰਘ ਵੇਰਕਾ, ਪ੍ਰਧਾਨ ਪੰਜਾਬੀ ਸਿੱਖ ਨੌਜਵਾਨ ਮੰਚ, ਜੋ ਕਿ ਅੱਜ ਕਾਰ ਸੇਵਾ ਬਾਬਿਆਂ ਵੱਲੋਂ ਗੁਰੂ ਘਰ ਦੇ ਸੇਵਾਦਾਰ ਪਾਠੀਆਂ ਤੇ ਕੀਰਤਨੀਆਂ ਵਾਸਤੇ ਰਿਹਾਇਸ਼ ਦਾ ਜੋ ਉਸਾਰੀ ਦਾ ਅੱਜ ਟੱਕ ਲਾਉਣਾ ਆ, ਬਹੁਤ ਖੁਸ਼ੀ ਦੀ ਗੱਲ ਹੈ ਕਿ ਘੱਟੋ ਘੱਟ ਗੁਰੂ ਘਰ ਦੇ ਵਜ਼ੀਰਾਂ ਵਾਸਤੇ ਕੋਈ ਰਿਹਾਇਸ਼ ਦਾ ਪ੍ਰਬੰਧ ਕਰਨ ਵਾਲਾ, ਉਪਰਾਲੇ ਕਰਨ ਵਾਲੇ ਸੰਤ ਮਹਾਂਪੁਰਸ਼ਾਂ ਨੇ ਉਪਰਾਲਾ ਵੀ ਕੀਤਾ ਆ। ਇਸ ਤਰ੍ਹਾਂ ਹੀ ਸਾਰੀਆਂ ਜਿਹੜੀਆਂ ਸ਼੍ਰੋਮਣੀ ਕਮੇਟੀ ਆ, ਦਿੱਲੀ ਕਮੇਟੀ ਜਾਂ ਹੋਰ ਕੋਈ ਹਰਿਆਣੇ ਦੀ ਕਮੇਟੀ ਆ, ਜਿੱਥੇ ਵੀ ਜੋ ਕਮੇਟੀਆਂ ਨਹੀਂ ਕਰਦੀਆਂ, ਉੱਥੇ ਕਾਰ ਸੇਵਾ ਵਾਲੇ ਬਾਬੇ ਆਪਣਾ ਪੈਰ ਅੱਗੇ ਰੱਖ ਕੇ, ਪੈਰ ਵਧਾ ਕੇ ਇਹੋ ਜਿਹੇ ਉਪਰਾਲੇ ਕਰਦੇ ਆ। ਇਹ ਧੰਨਤਾ ਦੇ ਯੋਗ ਆ। ਇਹਨਾਂ ਦੇ ਸਦਾ ਅਸੀਂ ਰਿਣੀ ਰਵਾਂਗੇ ਅਤੇ ਇਹਨਾਂ ਨੂੰ ਹਰ ਸਮੇਂ ਦੇ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਦਿੰਦੇ ਰਵਾਂਗੇ। ਗੁਰੂ ਮਹਾਰਾਜ ਅਗਾੜੀ ਮੇਰੀ ਇਹੀ ਅਰਦਾਸ ਹੈ ਕਿ ਕਾਰ ਸੇਵਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਭਾਈ ਸਾਹਿਬ, ਬਾਬਾ ਜੀ, ਇੱਕ ਗੱਲ ਜਾਣਨੀ ਚਾਹੁੰਦਾ ਵੀ ਅੱਜ ਕੱਲ੍ਹ ਬਹੁਤ ਸਾਰੇ ਸਾਡੇ ਪੰਥ ਦੇ ਵਿੱਚ ਨਾ ਇੱਕ ਜਿਹਨੂੰ ਕਹਿੰਦੇ ਵੀ ਬਹੁਤ ਆਪਣੇ ਆਪ ਨੂੰ ਪੜ੍ਹੇ ਲਿਖੇ ਲੋਕ ਵੀ ਪੈਦਾ ਹੋ ਗਏ ਨੇ, ਉਹ ਸੰਤਾਂ ਮਹਾਂਪੁਰਖਾਂ ਦਾ ਵਿਰੋਧ ਵੀ ਕਰਦੇ ਰਹਿੰਦੇ ਨੇ, ਕਾਰ ਸੇਵਾ ਦਾ ਵੀ ਵਿਰੋਧ ਕਰਦੇ ਰਹਿੰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ, ਗੁਰੂ ਨਾਨਕ ਸਾਹਿਬ ਜੀ ਨੇ ਤਾਂ ਵਿਰੋਧ ਦੀ ਤਾਂ ਗੱਲ ਹੀ ਨਹੀਂ ਕੀਤੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਤਾਂ ਨਾ ਕੋ ਵੈਰੀ ਨਹੀਂ ਬੇਗਾਨਾ ਦੀ ਗੱਲ ਕੀਤੀ ਹੈ। ਇਹ ਤਾਂ ਸੰਪਰਦਾਵਾਂ ਕੁਝ ਪੰਥ ਦੀਆਂ ਆਪਣੀਆਂ ਸੰਪਰਦਾਵਾਂ ਹੈਗੀਆਂ। ਸੋ ਇਹਨਾਂ ਨੇ ਜਿਹੜੇ ਕਾਰਜ ਕੀਤੇ ਹੈਗੇ ਆ, ਉਹ ਕਾਰਜ ਸ਼ਲਾਘਾਯੋਗ ਵੀ ਹੈਗੇ ਆ, ਜਿਨ੍ਹਾਂ ਵਿੱਚੋਂ ਆਪ ਜੀ ਜੇ ਚਮਕੌਰ ਸਾਹਿਬ ਦੀ ਗੱਲ ਕਰੋ, ਫਤਿਹਗੜ੍ਹ ਸਾਹਿਬ ਦੀ ਗੱਲ ਕਰੋ, ਦਿੱਲੀ ਦੇ ਇਤਿਹਾਸਿਕ ਗੁਰਦੁਆਰਿਆਂ ਦੀ ਗੱਲ ਕਰੋ, ਬਾਬਾ ਹਰਬੰਸ ਸਿੰਘ ਜੀ ਦਾ ਨਾਂ ਤੇ ਦਿੱਲੀ ਵਾਲਿਆਂ ਕਰਕੇ ਹੈਗਾ ਹੈ ਕਿ ਵੀ ਦਿੱਲੀ ਦੇ ਸਾਰੇ ਇਤਿਹਾਸਿਕ ਗੁਰਦੁਆਰਿਆਂ ਵਿੱਚ ਉਹਨਾਂ ਨੇ ਸੇਵਾ ਕੀਤੀ ਹੈ। ਔਰ ਇਹ ਜਿਹੜਾ ਕਾਰਜ ਹੈਗਾ, ਇਹ ਕਰੋੜਾਂ ਰੁਪਏ ਦਾ ਕਾਰਜ ਹੈ, ਜਿਹਦਾ ਤੁਸੀਂ ਆਪ ਪਿੱਛੇ ਵੇਖ ਰਹੇ ਹੈਗੇ ਹੋ। ਇੰਨੀ ਵਧੀਆ ਰਿਹਾਇਸ਼ ਬਣਾਉਣੀ ਇਹ ਕੋਈ ਸੌਖਾ ਕਾਰਜ ਨਹੀਂ ਹੈ। ਸੋ ਸਾਰੇ ਹੀ ਸਿੱਖ ਜਗਤ ਤੋਂ ਤਿਲ ਤਿਲ ਕਰਕੇ ਇਕੱਠਾ ਕਰਕੇ ਤੇ ਉਹਨੂੰ ਲੇਖੇ ਵਿੱਚ ਲਾਣਾ, ਕੌਮ ਦੇ ਭਲੇ ਵਾਸਤੇ ਲਾਣਾ, ਇਹ ਬਹੁਤ ਵੱਡੀ ਗੱਲ ਹੈ। ਕਿਉਂਕਿ ਕਈ ਥਾਵਾਂ ਤੇ ਤੁਸੀਂ ਦੇਖੋਗੇ ਰਾਗੀ, ਪ੍ਰਚਾਰਕ, ਗੁਰੂ ਕੇ ਕੀਰਤਨੀਏ, ਉਹ ਕਈ ਵਾਰ ਨਮੋਸ਼ੀ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਵੀ ਰਿਹਾਇਸ਼ਾਂ ਬੜੀਆਂ ਖਰਾਬ ਜਿਹੀਆਂ ਨੇ, ਟੁੱਟੀਆਂ ਜਿਹੀਆਂ ਰਿਹਾਇਸ਼ਾਂ, ਪਾਣੀ ਚੋ ਰਿਹਾ ਛੱਤਾਂ ਤੇ। ਜੇ ਕੋਈ ਉਪਰਾਲਾ ਕਰ ਰਿਹਾ
ਇਹੋ ਹੀ ਹਾਲਾਤ ਨੇ, ਪਿੱਛੇ ਜਾ ਕੇ ਕੁਆਟਰ ਵੇਖੋ, ਜਿਹੜੇ ਉੱਥੇ ਰਹਿ ਰਹੇ ਨੇ ਸਾਡੇ ਮੁਲਾਜ਼ਮ, ਬਹੁਤ ਹੀ ਬੁਰੇ ਹਾਲਾਤਾਂ ਵਿੱਚ ਰਹਿ ਰਹੇ।
ਤੇ ਜੇ ਕੋਈ ਇਹੋ ਜਿਹਾ ਉਪਰਾਲਾ ਕਰ ਰਿਹਾ ਤੇ ਫਿਰ ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਵੀ ਗੁਰੂ ਕੇ ਕੀਰਤਨੀਆਂ ਦੀ ਵਧੀਆ ਰਿਹਾਇਸ਼ ਕਰੋ। ਮੈਂ ਹੁਣੇ ਹੀ ਤੁਹਾਨੂੰ ਹਵਾਲਾ ਦਿੱਤਾ ਕਿ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਸਾਹਿਬ ਵਸਾਇਆ ਨਾ, ਤੇ ਪਹਿਲਾਂ ਭਾਈ ਮਰਦਾਨੇ ਦੀ ਨਾਲ ਰਿਹਾਇਸ਼ ਵਸਾਈ ਹੈ।
ਜਿੱਥੇ ਵੀ ਗੁਰੂ ਸਾਹਿਬ ਨੇ ਜੇ ਖਡੂਰ ਸਾਹਿਬ ਵਸਾਇਆ, ਗੋਇੰਦਵਾਲ ਸਾਹਿਬ, ਅੰਮ੍ਰਿਤਸਰ ਵਸਾਇਆ, ਅਨੰਦਪੁਰ ਸਾਹਿਬ, ਨਾਨਕੀ ਚੱਕ, ਠੀਕ ਹੈ, ਪਾਉਂਟਾ ਸਾਹਿਬ, ਤੇ ਪਹਿਲਾਂ ਜਿਨ੍ਹਾਂ ਨੇ ਸੇਵਾ ਕਰਨੀ ਕੀਰਤਨ ਦੀ, ਉਹਨਾਂ ਦਾ ਪ੍ਰਬੰਧ ਕੀਤਾ ਰਹਿਣ ਦਾ। ਸੋ ਇਹ ਤੇ ਬਹੁਤ ਵਧੀਆ ਕਾਰਜ ਹੈ ਔਰ ਇਸ ਵਾਸਤੇ ਵਧਾਈ ਦੇਣੀ ਬਣਦੀ ਹੈ।
ਬਿਲਕੁਲ ਜੀ, ਇਹ ਜਿਹੜੇ ਕਾਰਜ ਪੰਥ ਦੇ ਹੁੰਦੇ ਨੇ ਜਾਂ ਵਧੀਆ ਹੁੰਦੇ ਨੇ, ਸੰਗਤ ਵਾਸਤੇ ਹੁੰਦੇ ਨੇ, ਉਹਨਾਂ ਦਾ ਸਾਰਿਆਂ ਨੂੰ ਸਾਨੂੰ ਮਿਲ ਕੇ, ਠੀਕ ਹੈ, ਆਪਣੀਆਂ ਨਿੱਜੀ ਰੰਜਿਸ਼ਾਂ, ਨਿੱਜੀ ਆਪਣੀਆਂ ਜੈਲਸੀਆਂ ਪਾਸੇ ਰੱਖ ਕੇ ਸਾਨੂੰ ਸਾਰਿਆਂ ਨੂੰ ਮਿਲ ਕੇ ਸਾਥ ਦੇਣਾ ਚਾਹੀਦਾ ਵਾ। ਪੰਥਕ ਕਾਰਜਾਂ ਦੇ ਵਿੱਚ ਰਲ ਮਿਲ ਕੇ ਸਹਿਯੋਗ ਕਰਨਾ ਚਾਹੀਦਾ ਵਾ। ਐਵੇਂ ਬਿਨਾਂ ਗੱਲ ਤੋਂ ਈਰਖਾਬਾਜੀ ਨਹੀਂ ਕਰਨੀ ਚਾਹੀਦੀ। ਧੰਨਵਾਦ।